ਲੈ ਵੀ ਮਿੱਤਰਾ, ਐਂ ਚੱਕਤੀ ਲਿਫਟ ਇਹਦੀ ਦੂਜੇ ਕੱਟੇ ਹੋਏ ਗੰਨੇ।
ਝੱਲ ਨਗਾਂ ਚੋਂ ਪੈਂਦੇ।
ਲਓ ਵੀ ਪੰਗਾ ਛਿੜ ਗਿਆ ਸੀ ਪੁੱਠਾ ਹੀ, ਇਹਦੀ ਡਹੀ ਉੱਚੀ ਸੀਗੀ, ਟਰੈਕਟਰ ਦੀ ਹੁੱਕ ਚ ਪਾ ਕੇ ਲਿਫਟ ਨਹੀਂ ਚੱਕਦਾ ਸੀ ਬਾਅਦ ਚ। ਹੈਂ? ਬਾਅਦ ਮੂਹਰ ਨੂੰ ਤੋਰ ਲੈਣੇ ਆ, ਜੈਕ ਬੰਦ ਕਰ ਲਾ ਕੇਰਾਂ ਜਿੰਨਾ ਕੁ ਹੁੰਦਾ ਜੈਕ ਤੇ, ਫਿਰ ਕਰਕੇ ਇਹਨੂੰ ਨੀਵੀਂ ਕਰੀ ਆ ਡਹੀ ਗੱਲ ਬੰਦ ਕਰਕੇ। ਪੰਗਾ ਪੈ ਜਾਂਦੀ ਦੂਜੀ ਚੀਜ਼ ਦਾ ਵੀ। ਲਿਫਟ ਹੁਣ ਪੂਰੀ ਚੱਕਣੀ, ਟਰੈਕਟਰ ਮੂਹਰੇ ਉੱਠੀ ਖੜਦਾ। ਇੱਕ ਤਾਂ ਆਹ ਟਰਾਲੀ ਦਾ ਅੱਜ ਗਾਟਾ ਛੋਟਾ, ਟਾਇਰ ਲਿਫੇ ਹੋਏ ਨੇ ਬਾਹਰ, ਪੂਰਾ ਲਾਲ ਦਾਬੂ ਟਰਾਲੀ ਆ, ਉੱਠਦਾ ਜਾਂਦਾ। ਇੱਕ ਇਹਦੀਆਂ ਲਾਈਟਾਂ ਕੁਛ ਨਹੀਂ ਹੈਗੀਆਂ ਟਰਾਲੀ ਦੀਆਂ, ਭਰੀ ਫੁੱਲ ਹੋਈ ਆ। ਆਹ ਉੱਠਦਾ ਮੂਹਰੋਂ ਛਾਲਾਂ ਮਾਰਦਾ ਛਾਲਾਂ। ਟਰਾਲੀ ਛੋਟੀ ਆ, ਗਾਟਾ ਛੋਟਾ, ਸਾਰਾ ਪ੍ਰੋਬਲਮ ਹੀ ਪ੍ਰੋਬਲਮ ਆ। ਅੱਜ ਜਾਣਾ ਹੌਲੀ ਪਊਗਾ। ਟਰਾਲੀ ਧੱਕ ਮਾਰਦੀ ਆ ਪੂਰੀ, ਅੱਗੇ ਆਪਣੇ ਟਰਾਲੀ ਧੱਕ ਨਹੀਂ ਮਾਰਦੀ। ਜਾਤੀ ਵਾਲ ਪਹੁੰਚ ਗਏ।
ਤੇ ਲੱਗੀ ਟਾਂਕੇ ਲੱਗੇ ਵੈਰੀਆਂ ਦੇ।
ਹੁਣ ਕੀ ਬਣੂ, ਤੈਨੂੰ ਕੀ ਲੱਗਦਾ?
ਆਹ ਗੇੜੇ ਕੋਰਟ ਕਚਹਿਰੀਆਂ ਦੇ।
ਹੁਣ ਕੀ ਬਣੂ, ਤੈਨੂੰ ਕੀ ਲੱਗਦਾ?
ਗੇੜੇ ਕੋਰਟ ਕਚਹਿਰੀਆਂ ਦੇ।
ਜਿੱਥੇ ਗਰਾਰੀ ਅੜ ਜੇ ਤੇਰੀ ਪੀਤ ਕਮਾ ਕੇ
ਕੰਮ ਵੀ ਜੱਟ ਭੈੜੀ ਜੁੱਤੀ ਨਹੀਂ ਪਾਉਂਦਾ। ਨੀ ਟੈਨਸ਼ਨ ਮਿੱਤਰਾਂ ਨੂੰ ਜੱਟ ਝੋਟਾ 21 ਲੱਖ ਦਾ ਫੋਰਚੂਨਰਾਂ ਦੀ ਪਿੱਛੇ ਲੱਗੀ ਡਾਰ ਨੀ। ਨਵਾਂ ਨਵਾਂ ਹੋਇਆ ਮੁੰਡਾ ਜੇਲ੍ਹੋਂ ਬਾਹਰ ਨੀ। ਓ ਪੈ ਗਿਆ ਪਟਾਕਾ ਉੱਠ ਸੁਣੀ ਤੜਕਾ, ਧੱਕਦਾ ਬੈਲੀ ਦੇ ਪੂਰਾ ਕਿੱਲਾ ਕੜਕਾ। ਗੱਭਰੂ ਦੇ ਮੂੰਹ ਵਿੱਚੋਂ ਸੱਚ ਨਿਕਲੇ, ਸੱਪਾਂ ਦੀਆਂ ਜੀਭਾਂ ਉੱਤੇ ਕਿੱਥੇ ਹੀ ਹੈ ਨੀ। ਅਸਲੇ ਦੇ ਭਾਰ ਨਾਲ।
ਆ ਪੈਲ ਪਹੁੰਚ ਗਏ ਪੈਲ। ਦੇਖ, ਟਰਾਲੀ ਪੂਰੀ ਵਧੀਆ ਭੱਜੀ ਆਉਂਦੀ ਆ, ਪਰ ਉਹ ਲਾਲ ਆ, ਦਾਬੂ ਵਾਲੀ ਆ ਅੱਜ। ਉੜੀ ਆਉਂਦੀ ਆ ਟਰਾਲੀ ਦਾ, ਪਰ ਰੱਸੇ ਵਾਧੂ ਟਾਈਟ ਨੇ। ਗੰਨੇ ਦੀ ਲਦਾਈ ਪੂਰੀ ਵਧੀਆ ਹੋਈ ਆ। ਅਸੀਂ ਚੱਲੇ ਸੀ 8:30 ਵਜੇ, 1.5 ਘੰਟੇ ਚ ਪੈਲ ਪਹੁੰਚ ਗਏ। ਬਸ ਇੱਕ ਘੰਟਾ 20 ਕੁ ਮਿੰਟ ਹੋਰ ਲੱਗਣੇ ਆ ਸਲਾਣੇ ਮਿੱਲ ਪਹੁੰਚਣ ਨੂੰ। ਲੈ ਵੀ ਮਿੱਤਰਾ, ਬਣ ਗਿਆ ਆਪਣਾ ਤਾਂ ਪੂਰਾ ਕੈਂਪ। ਰੋਟੀ ਖਾਈਏ ਬਸ ਹੁਣ ਤਾਂ। ਇਹਨੂੰ ਆਪਦੇ ਨੂੰ ਪੁੱਛ ਲਾਂਗੇ ਵੀ ਰੋਟੀ ਖਾਣੀ ਆ ਤਾਂ ਖਾ ਲਾ ਭਾਈ, ਨਹੀਂ ਤਾਂ ਪੈ ਜਾ ਕੇ ਉੱਧਰੋਂ ਗੱਦਾ ਕੱਢ ਲੂਗਾ। ਉੱਧਰ ਗੱਦਾ ਹਜੇ ਇੱਕ ਪਿਆ ਉੱਧਰ ਹੀ।
ਚੱਕੋ ਜੀ, ਆਪਣੀ ਖਿਚੜੀ ਦਾ ਤਿਆਰ ਆ। ਖਿਚੜੀ ਲਿਆਈ ਹੈ, ਰੋਟੀ ਯਾਰ, ਰੋਟੀ ਗੁਰਿੰਦਰ ਲਿਆਇਆ ਹੋਊਗਾ। ਖਿਚੜੀ ਬੈਸਟ ਰਹਿੰਦੀ ਆ, ਇੱਕ ਟਾਈਮ ਹੁਣ ਖਾ ਲਵੇ, ਸਵੇਰੇ ਵੀ ਖਾਧੀ ਜਾਊਗੀ। ਸਵੇਰੇ ਰੋਟੀ ਵੀ ਖਾ ਲਾਂਗੇ, ਦੁਪਹਿਰੇ ਤੋਂ ਬਾਅਦ ਚ। ਇੱਥੇ ਤਾਂ ਟਾਈਮ ਬਹੁਤ ਲੱਗੂਗਾ, ਹਜੇ ਤਾਂ ਪਈਆਂ ਨੇ ਲਾਈਨਾਂ, ਸ਼ੁਰੂ ਹੋਈ ਹੈ ਇੱਧਰੋਂ ਸ਼ੁਰੂਆਤ ਆ, ਤੀਜੀ ਲਾਈਨ ਗਈ ਹੈ। ਇਹ ਤਾਂ ਹੋਣਗੀਆਂ 10 11 ਲਾਈਨਾਂ, 24 ਘੰਟੇ ਤਾਂ ਪੱਕੀ ਮੰਨ ਕੇ ਚੱਲੋ। ਲੋ ਜੀ, ਕਰਦੇ ਆ ਵੀਡੀਓ ਦਾ ਅੱਜ ਦੇ ਦਿਨ ਦੀ ਇੱਥੇ ਸ਼ੁਰੂ ਐਂਡ ਕਰਦੇ ਆ, ਕੱਲ ਨੂੰ ਕਰਾਂਗੇ ਦੁਬਾਰਾ ਸ਼ੁਰੂ। 1, 2, 3। ਤੇ ਹਾਂਜੀ, ਸਵੇਰ ਦੇ ਵੱਜ ਗਏ ਨੇ 8 ਵਜੇ 1 ਮਿੰਟ ਰਹਿ ਗਏ। ਫਰਨ ਆਪਾਂ ਨੇ ਫੰਨ ਲਿਆ, ਜਾ ਕੇ ਹੁਣ ਦੁੱਧ ਫੜ ਕੇ ਲਿਆਉਣਾ, ਦੁੱਧ ਯਾਰ ਲਿਆਉਣਾ ਭੁੱਲ ਗਏ ਰਾਤ ਨੂੰ। ਬੂਹਾਂ ਧੋ ਕੇ ਆਉਣੇ ਆ, ਚੱਲਦੇ ਆ ਫਿਰ, ਦੇਖਦੇ ਆ ਬਾਹਰ ਕਿੰਨੀ ਕੁ ਲਾਈਨਾਂ ਖਾਲੀ ਹੋ ਗਈਆਂ। ਲੋ ਜੀ, 9 ਟਰਾਲੀਆਂ ਆਪਣੇ ਮੂਹਰੇ ਨੇ, 5 ਮਗਰ ਆ ਗਈਆਂ। ਸਵੇਰੇ 4:30 ਆਉਣ, 4:30 ਆਉਣ ਲੱਗੀਆਂ ਟਰਾਲੀਆਂ। ਫੁੱਲ ਭਰ ਗਿਆ ਯਾਰਡ। ਜੇ ਸਵੇਰੇ ਤੁਰਦੇ ਸੀ ਤਾਂ ਹੁਣ ਨੂੰ ਹੁਣ ਪਹੁੰਚਣਾ ਸੀ। ਇਹ ਸਾਡੀ ਵਾਰੀ ਕਿੱਥੇ ਲੱਗਦੀ ਜਾ। ਇਹ ਰਾਤ ਰਹੇ, ਰਾਤ ਮੀਂਹ ਕਰਕੇ ਜੀ ਤੁਰਿਆ ਨਹੀਂ। ਤਿੰਨ ਲਾਈਨਾਂ ਫੁੱਲ ਹੋ ਗਈਆਂ। ਲੋ ਜੀ, ਤੀਜੀ ਲਾਈਨ ਲੱਗਣ ਲੱਗ ਗਈ। ਰਾਤ ਜਦੋਂ ਅਸੀਂ ਆਏ, ਆ ਵੀ ਖਾਲੀ ਸੀ, ਆ ਵੀ ਖਾਲੀ ਸੀ, ਆ ਵੀ ਖਾਲੀ ਸੀ। ਉਹ ਚੱਲ ਰਹੀ ਸੀ, ਦੋ ਲਾਈਨਾਂ ਹੀ ਗਈਆਂ ਨੇ ਅੰਦਰ ਭਾਈ ਰਾਤ। ਹੁਣ ਆਹ ਚੱਲ ਰਹੀ ਸੀ, ਹਾਂ, ਤਿੰਨ ਲਾਈਨਾਂ ਗਈਆਂ। ਇਹ ਸਾਡੇ ਕੋਲ 10 ਲਾਈਨਾਂ ਹੀ ਨੇ। ਹਾਂ, 10 ਲਾਈਨਾਂ ਪੂਰੀਆਂ ਹੋਈਆਂ ਨੇ। ਜਿਹੜੇ ਹਜੇ ਅੰਦਰ ਜਾ ਰਹੀਆਂ ਟਰਾਲੀਆਂ, ਉਹ ਵੀ ਵੱਖਰੀਆਂ ਨੇ। ਆਹ ਦੁੱਧ 4 ਮਹੀਨੇ ਚੱਲਦਾ। 6/1 ਦੀ ਡੇਟ ਆ, 6/4 ਤੱਕ ਚੱਲਣਾ ਇਹ, ਚੌਥੇ ਮਹੀਨੇ ਤੱਕ। ਆਹ ਯਾਰ, ਇਹ 'ਚ ਕੀ ਮਿਲਾਇਆ ਹੋਇਆ? 150 ਟਰਾਲੀ ਉੱਤੇ ਆ ਮੂਹਰੇ। ਚੀਨੀ ਲਿਆਉਣੇ ਫੜ ਕੇ ਰਾਹ ਨੂੰ। ਆਹ ਚੀਨੀ ਤੇ ਚਾਹ ਪੱਤੀ ਤਾਂ ਚੱਕ ਲਿਆਂਦੀ, ਚੀਨੀ ਤੇ ਦੁੱਧ ਚੱਕਣਾ ਹੀ ਭੁੱਲ ਗਏ। ਚੀਨੀ ਤਾਂ ਪਾਈ ਪਈ ਸੀ, ਦੁੱਧ ਤਾਂ ਪਾਉਣਾ ਰਹਿੰਦਾ ਸੀ, ਜਾਨੂੰ ਭੱਜੇ ਯਾਰ ਅਸੀਂ। ਜਾਮਣ ਦੀ ਦਾਤਣ ਤੋੜੀ ਆ। ਔਰ ਇਹੀ ਫਾਇਦਾ ਮਿੱਲ ਦੇ ਨਿਕਲਦੇ ਬਾਹਰ ਹੀ ਦੁਕਾਨ ਆ। ਦੁਕਾਨ ਇੱਕ ਨਹੀਂ, 10-15 ਦੁਕਾਨਾਂ ਨੇ, ਢਾਬੇ ਨੇ ਚਾਰ ਪੰਜ। ਇਹੀ ਸਵਾਦ ਆ ਰਿਹਾ। ਉੱਥੇ ਦੁਕਾਨ ਦਕੂਨ ਦਾ ਚੱਕਰ ਪੈ ਜਾਂਦਾ, ਦੂਰ ਨੇ ਉੱਥੇ, ਜੰਡਿਆਲੀ ਆਉਣਾ ਪੈਂਦਾ ਫਿਰ ਉੱਥੇ। ਆਹ ਇੱਥੇ ਮਿੱਲ ਦਾ ਗੇਟ, ਇੱਧਰ ਦੁਕਾਨ ਹਲਵਾਈ ਦੀ, ਨਾਲ ਹੀ ਕਰਿਆਨਾ ਵਿੱਚ, ਇੱਧਰ ਢਾਬੇ ਨੇ, ਆਹ ਰਸੋਈ ਢਾਬਾ, ਚੀਆ ਢਾਬਾ, ਫੌਜੀ ਦਾ ਢਾਬਾ, ਦੋ ਤਿੰਨ ਉੱਧਰ ਨੇ, ਗਾਂਹ ਦੁਕਾਨਾਂ ਨੇ। ਲੋ ਜੀ, ਚਾਹ ਚੀਨੀ ਛੱਡਤੀ ਵਿੱਚ ਰਿੱਝਣ ਨੂੰ, ਉਰੇ ਪਿਆ ਸੀ ਗੁਰਿੰਦਰ।
ਡਾਇਨਾਸੌਰ ਮੈਂ। ਲੋ ਜੀ, 11 ਵੱਜ ਗਏ, ਟਰੈਕਟਰ ਤੇ ਬੈਠੇ ਜੇ, ਰੋਟੀ ਰੋਟੀ ਖਾਇਆ ਜੀ ਯਾਰ। ਚੱਲ ਆਪਣੇ ਕੋਲ ਪਿਆ ਦਲੀਆ, ਬਣਾਵਾਂਗੇ ਦੁਪਹਿਰੇ ਬਣਾ ਲਾਂਗੇ। ਓਟਸ ਪਏ ਨੇ, ਖਿਚੜੀ ਵੀ ਪਈ ਹੈ ਹਜੇ, ਉਹ ਰੋਟੀ ਖਾਈ ਹੈ ਜੀ। ਬਹੁਤਾ ਕੀ ਫਾਇਦਾ। ਲੈ ਵੀ ਮੈਂ ਤੇਰਾ ਮਲੋਹ ਆਈ ਰੋਟੀ ਖਾਣ, ਇਹ ਤਾਂ 2-3 ਕਿਲੋਮੀਟਰ ਹੀ ਆ ਪਹਿਲਾਂ। ਉਰੇ ਖਾਣ ਆਏ ਸੀ, ਮੈਂ ਕਿਹਾ ਚੱਲ ਉੱਥੇ ਹੀ ਚੱਲਦੇ ਆ। ਉਰੇ ਚੀਜ਼ ਸਸਤੀ ਮਿਲ ਜਾਂਦੀ, ਉੱਥੇ ਮਹਿੰਗੀ ਦਿੰਦੇ ਨੇ ਉਹ, ਕਿਉਂਕਿ ਗਾਂਹ ਘੱਟ ਚੀਜ਼ਾਂ ਹੋਣ ਕਰਕੇ 4-5 ਢਾਬੇ ਨੇ ਤੇ ਉਹ ਚੀਜ਼ ਮਿਲਦੀ ਵੀ ਨਹੀਂ।
ਹਾਂਜੀ। ਆ ਰਵੀ ਦੀ ਪਰਚੀ ਦੇਖੋ, ਰਵੀ।
ਆਹ ਟਰੈਕਟਰ ਤੇ ਬਹਿ ਕੇ ਆ ਗਏ ਅਸੀਂ ਤਾਂ ਮਲੋਹ ਤੋਂ। ਇਹ ਬਾਈ ਗੇੜੇ ਲਾਉਂਦਾ ਟਰਾਲੀਆਂ ਦੇ। ਗੋਲਡ ਸਮਿਥ ਵਾਲਿਆਂ ਦੇ ਬੜੇ ਘੈਂਟ ਨੇ ਆਹ ਵੀ, ਉਹ ਵੇਟ ਜੇ। ਕੱਲ ਤਾਂ ਵੇਟ ਬੂਟ ਵੀ ਕੁਛ ਨਹੀਂ ਕਰਦੇ, ਹਵਾ 'ਚ ਹੀ ਆਉਂਦਾ ਟਰੈਕਟਰ ਤਾਂ। ਕਿਤੇ ਹੀ ਪੈਰ ਲਾਉਂਦਾ ਨਹੀਂ ਤਾਂ ਐਂ ਆਉਂਦਾ ਸੀ, ਐਂ ਮੂਹਰੋਂ ਉੱਠ ਕੇ। ਪਰ ਆਇਆ ਪੂਰਾ ਭੱਜਿਆ ਬਈ, ਦਾਬੂ ਹੋਣ ਕਰਕੇ ਟਰਾਲੀ ਫੁੱਲ ਦੱਬੀ ਆਇਆ। 3 ਘੰਟੇ 'ਚ ਪਹੁੰਚਿਆ ਕੱਲ ਵੀ। ਲਾਈਨਾਂ ਦੇ ਲਾਈਨਾਂ ਲੱਗ ਗਈਆਂ, 1 2 3 3 4 5, ਛੇਵੀਂ ਲਾਈਨ ਲੱਗਣ ਲੱਗੀ ਹੋਈ ਆ। ਸਭ ਤੋਂ ਬਾਅਦ ਅਸੀਂ ਨਹੀਂ ਤੇ ਸਾਡੇ ਮੂਹਰੇ ਤਿੰਨ ਲਾਈਨਾਂ ਲਾ ਜਾਂਦੀਆਂ ਜੇ ਅਸੀਂ ਸਵੇਰੇ ਆਉਂਦੇ 8 ਵਜੇ। ਉਹ ਗਾਟਾ ਛੋਟਾ ਹੋਣ ਕਰਕੇ ਟਰਾਲੀ ਬਾਹਲੀ ਲਵੇ ਆ, ਛਤਰੀ ਦੇ ਲਾਈਟ ਤੋੜਤੀ, ਇੱਕ ਤਾਂ ਵਿੰਗੀ ਕਰਤੀ ਉੱਤੋਂ, ਬੜਾ ਗਾਟਾ। ਔਰ ਇਹ ਹਾਲੈਂਡ ਦੀ ਝੜੀ ਲੱਗਦੀ ਆ, ਇੰਨਾ ਹਾਲੈਂਡ ਆਉਂਦਾ ਉਰੇ। ਪਰ ਸਾਰਿਆਂ ਨਾਲੋਂ ਵੱਧ ਹਾਲੈਂਡ ਦੇਖਣ ਨੂੰ ਮਿਲੂ ਜਾਂ ਕੁਛ ਕੁ ਪਰਸੈਂਟ ਜਾਣ ਯਾਰ, ਬਾਕੀ ਦੂਜੀਆਂ ਮਿੱਲਾਂ 'ਚ ਬਰਾਬਰ ਦੇ ਟਰੈਕਟਰ ਆਉਂਦੇ ਨੇ। ਫਿਰ ਤੀਜੇ ਨੰਬਰ 'ਤੇ ਅਰਜਨ ਟਰੈਕਟਰ ਨੂੰ ਮਿਲਦਾ, ਇਹਦਾ ਜ਼ਿਆਦਾਤਰ ਹਾਲੈਂਡ ਵੱਧ ਆਉਂਦਾ ਇੱਥੇ। ਲਓ ਫੇਰ ਫੁੱਲ ਹੋ ਗਿਆ, ਵਿਚਾਲੋ ਇੱਕ ਲਾਈਨ ਖਾਲੀ ਆ, ਬਾਕੀ ਸਭ ਫੁੱਲ ਹੋ ਗਏ।
ਆਪਣੇ ਮੂਹਰੇ ਮੂਹਰੇ 9 ਟਰਾਲੀਆਂ ਖੜੀਆਂ ਆ, ਬਾਕੀ ਬਾਅਦ ਚੋਂ ਆਈ ਹੋਈਆਂ ਨੇ। ਉਹ ਤੱਕ ਫੁੱਲ ਪਿਆ ਗੱਦਾ ਸੱਟ ਲਿਆ ਪਧਾਰੇ ਪੈਣੇ ਯਾਰ ਧੁੱਪੇ। ਚਲੋ ਜੀ, ਬੂਟ ਵੀ ਤੇ ਲਾ 36 56 20 ਮਿੱਤਰੋ। ਇਹਦੇ ਉੱਪਰ ਜਾਲੀ ਦਿੱਤੀ ਇਹਨਾਂ ਨੇ। ਇਹਦਾ ਏਅਰ ਕਲੀਨਰ ਤਾਂ ਡਰਾਈ ਕਰਤਾ, ਦੂਜਿਆਂ ਦਾ ਉਹਨਾਂ ਦੇ ਉੱਤੇ ਜਾਲੀ ਦੇਤੀ ਇਹਨਾਂ ਨੇ, ਜਿਵੇਂ ਉਹਨਾਂ ਦੇ ਅਰਜਨ ਉਰਜਨ ਦੇ ਆਉਂਦੀ ਹੈ। ਉਹਦੀ ਦੁਕਾਨ ਵਾਲੇ ਭਾਈ ਦੀ ਮੋੜ ਕੇ ਆਉਂਦਾ ਕਿ ਤੂੰ ਇੱਥੇ ਰੱਖ ਕੇ ਤਾਂ ਇੱਥੇ। ਉਹਦਾ ਟੋਟਿਆਂ ਵਾਲਾ ਗੰਨਾ ਆਇਆ ਜੀ, ਜੇ ਟੋਟੇ ਹੁੰਦੇ ਨੇ ਬਰੀਕ ਬਰੀਕ, ਮਸ਼ੀਨ ਵੱਢ ਵੱਢ ਛੱਡਦੀ ਹੈ ਜਿਹੜਾ। ਉੱਥੇ ਚੱਲ ਕੇ ਦਿਖਾਉਂਦੇ ਤੁਹਾਨੂੰ ਗਾਂਹ। ਇਹਨੂੰ ਦੂਜੀ ਮਸ਼ੀਨ ਵੱਢਦੀ ਆ ਸਿੱਧਮ ਸਿੱਧੀ, ਬਿਨਾਂ ਉਹ ਤੋਂ ਹੀ ਹੁੰਦਾ ਕੁਚਰਾ ਹੋਇਆ ਪਹਿਲਾਂ ਪਹਿਲਾਂ ਹੀ। ਆਹ ਲਾਈਨ ਵੀ ਤੁਰੀ ਪਈ ਆ, 5 ਲਾਈਨਾਂ 6 ਲਾਈਨਾਂ ਰਹਿ ਗਈਆਂ ਮੂਹਰੇ। 15-15 ਟਰੈਕਟਰ ਨੇ ਇੱਕ ਲਾਈਨ 'ਚ। ਲੈ ਵੀ ਜਾਂਦੀ ਆ ਤੁੰਨੀ ਨਾ ਮਸ਼ੀਨ। ਸੋ ਚੱਲਦੇ ਆ ਉੱਧਰ ਹੀ।
ਲੈ ਵੀ ਮਿੱਤਰਾ, ਐਂ ਚੱਕਤੀ ਲਿਫਟ ਇਹਦੀ, ਦੂਜੇ ਕੱਟੇ ਹੋਏ ਗੰਨੇ ਵਾਲੇ ਦੀ। ਨਾਲ ਦੀ ਨਾਲ ਲੈ ਜਾਂਦਾ। ਤੰਨ ਕੇ ਚੱਲਦੀ ਆ ਚੈਨ ਵੀ ਅੱਜ। ਇੱਧਰ ਲਾਈਨ ਲੱਗ ਗਈ ਜਿਹੜੀਆਂ ਬਾਹਰੋਂ ਆਈ ਆ, 16-17 ਟਰਾਲੀਆਂ ਆਈਆਂ ਹੋਈਆਂ। ਆਹ ਤਾਂ ਸਿੱਧੀ ਆਈ ਆ। ਆਹ ਲੱਗ ਗਏ ਕੰਡਾ ਕਰਾ ਕੇ ਦੀਆਂ ਟਰਾਲੀਆਂ। ਉਹਦਾ ਖਾਸਾ ਢਕਵੰਜ ਕਰਨਾ ਪੈਂਦਾ ਉਹਨੂੰ ਖਾਲੀ ਕਰਨ। ਦੋ ਤਿੰਨ ਵਾਰੀ ਝਟਕੇ ਮਾਰਨੇ ਪੈਂਦੇ ਨੇ ਬੈਕ ਮੂਹਰੇ ਬੈਕ। 200 ਕੁਆਂਟਲ ਗੰਨਾ ਪੈ ਜਾਂਦਾ ਉਹ 'ਚ ਕਹਿੰਦਾ। ਭਰਦੀ ਕਹਿੰਦਾ ਤਿੰਨ ਚਾਰ ਵਿੱਘਿਆਂ 'ਚੋਂ। ਗੰਨਾ 200 ਕੁਆਂਟਲ ਹੀ ਪੈਂਦਾ, ਇਹ ਕੀ ਚੱਕਰ ਆ? ਟੋਟੇ ਵੀ ਹੁੰਦੇ ਨੇ, 200 ਵੱਧ ਪੈਣਾ ਚਾਹੀਦਾ ਗੰਨਾ ਤਾਂ। ਉਹੀ ਛੇ ਲਾਈਨਾਂ ਰਹਿ ਗਈਆਂ ਬਸ। ਭਾਂਡੇ ਧੋ ਕੇ ਲਿਆਂਦੇ ਨੇ, ਬਣਾਉਂਦੇ ਆ ਓਟਸ ਆਪਦੇ ਪਸੰਦ ਚ ਬਹਿ ਕੇ। ਉਹਦਾ ਗੇਟ ਤੇ ਬੈਠਾ, ਦੱਸ ਤੂੰ ਗੇਟ ਤੇ ਬੈਠਾ ਕੀ ਕਰਦਾ? ਮਾਈ ਫਿਟਨੈਸ ਵਾਲਿਆਂ ਦੇ ਆਪਣੇ ਕੋਲ ਪਏ ਸੀ ਓਟਸ, ਬਸ ਇਹਨਾਂ ਦੇ ਵੀ 2 ਦਿਨ ਹੀ ਰਹਿੰਦੇ ਸੀ, 2 ਦਿਨ ਬਾਅਦ ਇਹਨਾਂ ਦੀ ਰਿਟਾਇਰਮੈਂਟ ਹੋ ਜਾਣੀ ਵਿਚਾਰਿਆਂ ਦੀ। ਅੱਜ ਬਣਾ ਕੇ ਖਾ ਲਾਂਗੇ ਆਪਾਂ, ਦੋ ਬੰਦੇ ਆ। ਲਾਸਟ ਡੇਟ ਇਹਦੀ ਹੋਈ ਸੀ 23/2 ਤੱਕ ਸੀਗਾ। ਥੋੜ੍ਹੇ ਪਏ ਸੀ ਪਾਈਆ ਕੁ, ਆਪਣਾ ਕੰਮ ਚਲਾ ਦੇਣਗੇ। ਸ਼ਾਮ ਨੂੰ ਰੋਟੀ ਖਾਵਾਂਗੇ ਬਾਕੀ ਦੇਖ ਕੇ। ਹੁਣ ਇਹ 'ਚ ਹੋਰ ਪਾ ਦਾਂ। ਲਓ ਜੀ, ਓਟਸ ਬਣ ਕੇ ਤਿਆਰ ਨੇ। ਮੈਂ ਖਾਣ ਦੀ ਦੇਰ ਹੀ ਆ ਹੁਣ, ਉਹਨੂੰ ਮਾਰਦਾ ਫੋਨ। ਹਾਂਜੀ, ਤੇ ਭਾਂਡੇ ਭੂੰਡੇ ਧੋ ਲਈਏ ਜੀ ਬਸ। ਬਾਕੀ ਵੀਡੀਓ the and ਕਰਦੇ ਆ। ਵਧੀਆ ਲੱਗੇ ਤਾਂ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰੋ। ਦੂਜੀ ਵੀਡੀਓ ਤੋਂ ਬਾਅਦ ਬਣਾਉਂਦੇ ਆ। ਟਰਾਲੀ ਜਦੋਂ ਖਾਲੀ ਹੋਊਗੀ ਉਦੋਂ ਬਣਾਵਾਂਗੇ।